ਤੇ ਪਹਿਲਾਂ ਨਾਲੋਂ ਵੀ ਕਾਫੀ ਜ਼ਿਆਦਾ ਰਸ਼ ਹੈ। ਮੈਂ ਕਾਫੀ ਇਨਾਮ ਇਹਨੇ ਜਿੱਤੇ ਆ।
ਹਾਂਜੀ।
ਮਤਲਬ ਸ਼ੁਰੂ ਤੋਂ ਆਰਟ ਐਂਡ ਕਰਾਫਟ ਦੇ ਵਿੱਚ ਮਤਲਬ ਰੁਚੀ ਰਹੀ ਆ।
ਉਹਦਾ 3 ਸਾਲ ਦਾ ਬੱਚਾ ਬਿਠਾ ਦਿਓ, ਡੇਗਦਾ ਨਹੀਂ ਜੀ।
ਅੱਛਾ। ਹਾਂਜੀ ਵੀ ANAKH channel ਤੇ ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ।
ਹਾਂਜੀ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਜੀ।
ਹੋਰ ਬਾਈ ਡਾਕਟਰ ਸਾਹਿਬ ਦੱਸੋ ਵੀ ਕਿੱਦਾਂ ਦਾ ਰਿਹਾ ਅੱਜ ਦਾ ਮੇਲਾ ਨਾ?
ਬਹੁਤ ਵਧੀਆ, ਕਿਰਪਾ ਜੀ ਸਤਿਗੁਰ ਦੀ। ਬੜਾ ਵਧੀਆ।
ਪੂਰੀ ਮਤਲਬ ਵੀ ਚਹਿਲ ਪਹਿਲ ਜੀ ਹੈਗੀ ਆ ਨਾ, ਲੱਗਦਾ ਵੀ ਭਾਈ ਮੇਲਾ ਹੈਗਾ।
ਬਹੁਤ ਵਧੀਆ ਚਹਿਲ ਪਹਿਲ ਆ, ਬਹੁਤ ਹੀ ਭਾਈਚਾਰਕ ਤੌਰ ਤੇ ਮੇਲਾ ਲੱਗਿਆ ਜੀ ਇਹ।
ਹਾਂ ਹਾਂ।
ਤੇ ਬਹੁਤ ਹੀ ਸਾਥ ਦਿੱਤਾ ਤਲਵੰਡੀ ਵਾਸੀਆਂ ਨੇ, ਨਗਰ ਨੇ, ਸਾਰੇ ਨੇ, ਨੇੜੇ ਤੇੜੇ ਦੇ ਪਿੰਡਾਂ ਨੇ।
ਹਾਂ ਹਾਂ।
ਤੇ ਉਹਨਾਂ ਦਾ ਵੀ ਧੰਨਵਾਦ ਜਿਹੜੇ ਇਸ ਮੇਲੇ 'ਚ ਬਾਈ ਜਾਨਵਰ ਲੈ ਕੇ ਆਏ ਆ। ਆਪਣੀ ਦਮਦਮਾ ਸਾਹਿਬ ਗੁਰੂਆਂ ਪੀਰਾਂ ਦੀ ਧਰਤੀ ਆ।
ਹਾਂਜੀ ਹਾਂਜੀ।
ਤੇ ਵੀ ਇਹ ਜ਼ਰੂਰੀ ਸੀ ਬਾਈ ਜੀ।
ਹਾਂਜੀ, ਇਹ ਤਾਂ ਆਪਣੇ ਵੀਰ ਹੈਗਾ ਜਗਦੀਪ ਸਿੰਘ ਰਾਮਸਰਾ ਨਾ?
ਹਾਂਜੀ, ਇਹ ਜਗਦੀਪ ਬਾਈ ਆਪਣਾ ਪਾਰਟਨਰ ਹੀ ਹੈ ਜੀ ਰਾਮਸਰੇ ਤੋਂ।
ਅੱਛਾ, ਇਹ ਤੁਹਾਡੇ ਪਾਰਟਨਰ ਆ?
ਤੇ ਹਾਂਜੀ, ਇਹ ਮਾਨ ਸਾਹਿਬ ਆ ਜੀ ਆਪਣਾ।
ਅੱਛਾ।
ਪ੍ਰਾਹੁਣਾ ਜੀ ਪਿੰਡ ਦਾ।
ਠੀਕ ਹੈ ਜੀ।
ਤੇ ਇਹਨਾਂ ਦਾ ਮਾਨ ਸਟੱਡ ਫਾਰਮ ਹੈ ਜੀ।
ਹਾਂਜੀ।
ਤੇ ਉਹ ਆਪਣਾ ਭਤੀਜਾ ਜੀ, ਉਹ ਡਾਕਟਰ ਸਾਹਿਬ ਆ ਜੀ, ਪਵਿੱਤਰ ਜੀ।
ਅੱਛਾ, ਠੀਕ ਹੈ ਜੀ। ਹਾਂਜੀ।
ਉਹ ਆਪਣੀ ਭਤੀਜੀ ਹੈ ਜੀ, ਜਿਹਦੀ ਬਦੌਲਤ ਆਪਾਂ ਬੈਠੇ ਆ, ਮੁਸਕਾਨ ਜੀ।
ਅੱਛਾ ਬਾਈ, ਅੱਛਾ, ਇਹ ਬਾਈ ਮਿੰਟੂ ਦੀ ਬੇਟੀ ਹੈ ਜੀ?
ਹਾਂ, ਇਹ ਬਾਈ ਮਿੰਟੂ ਦੀ ਬੇਟੀ ਹੈ, ਇਹ ਆਪਣੀ ਭਤੀਜੀ ਹੈ ਜੀ।
ਹਾਂਜੀ ਹਾਂਜੀ। ਤੇ ਮਤਲਬ ਕਿ ਹਾਂਜੀ।
ਹਾਂਜੀ, ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਰੋਟੀ ਪਾਣੀ ਵੀ ਛੱਡ ਦਿੰਦੀ ਆ। ਬਾਕੀ ਇਹ ਪੇਂਟਿੰਗ ਵਗੈਰਾ ਜੀ ਆਪਦੇ ਹੱਥ ਨਾਲ ਬਹੁਤ ਸੋਹਣਾ ਸਾਰਾ, ਹਰੇਕ ਚੀਜ਼ ਦਾ ਇਹਨੂੰ ਸ਼ੌਂਕ ਹੈ ਜੀ।
ਅੱਛਾ ਅੱਛਾ, ਦਿਖਾਓ ਵੀ ਪੇਂਟਿੰਗ। ਅੱਛਾ, ਇਹ ਆਪਣੇ ਮੁਸਕਾਨ ਬੇਟੇ ਨੇ ਬਣਾਈਆਂ ਵੀ ਇਹ?
ਹਾਂ ਹਾਂਜੀ ਹਾਂਜੀ, ਆਪਦੇ ਹੱਥ ਨਾਲ ਪੇਂਟਿੰਗ ਕੀਤੀ ਹੋਈ ਹੈ ਜੀ।
ਹਾਂਜੀ, ਬਹੁਤ ਵਧੀਆ ਪੇਂਟਿੰਗ ਆ ਨਾ।
ਹਾਂਜੀ,
ਚਲੋ ਬੰਦੇ ਘੋੜਿਆਂ ਦੇ ਸ਼ੌਂਕ ਦੇ ਨਾਲ ਨਾਲ ਪੇਂਟਿੰਗ ਦਾ ਵੀ ਸ਼ੌਂਕ ਰੱਖਿਆ ਨਾ।
ਪੇਂਟਿੰਗ ਦਾ ਵੀ ਸ਼ੌਂਕ ਹੈ ਜੀ।
ਹਾਂ, ਚਲੋ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ, ਹਾਂ, ਪੇਂਟਿੰਗ ਦਾ, ਹਾਂਜੀ ਹਾਂਜੀ।
ਤੇ ਹੋਰ ਇੱਥੇ ਵਧੀਆ ਮਤਲਬ ਕਿ ਮਾਹੌਲ ਵਧੀਆ ਨਾ, ਤੇ ਮੌਸਮ ਵੀ ਮਤਲਬ ਕਿ ਨਾ ਬਾਹਲੀ ਗਰਮੀ ਆ ਤੇ ਨਾ ਠੰਡ ਆ।
ਹਾਂਜੀ ਹਾਂਜੀ ਬਾਈ ਜੀ, ਬਹੁਤ ਵਧੀਆ ਜੀ। ਹਾਂਜੀ ਹਾਂਜੀ, ਜਿਵੇਂ ਮੁਕਤਸਰ ਮੇਲੇ ਦੇ ਵਿੱਚ ਠੰਡ ਬਹੁਤ ਹੋ ਜਾਂਦੀ ਹੈ ਜੀ।
ਹਾਂ, ਔਖਾ ਹੋ ਜਾਂਦਾ ਗਾ, ਜਾਨਵਰਾਂ ਦਾ ਵੀ ਬਹੁਤ ਔਖਾ ਹੋ ਜਾਂਦਾ ਗਾ।
ਉਹ ਬਾਕੀ ਜਾਨਵਰਾਂ ਦਾ ਵੀ ਹੋ ਜਾਂਦਾ, ਬਾਕੀ ਉੱਥੇ ਆਉਣ ਜਾਣ ਦੇ ਵਿੱਚ ਹੀ ਬਹੁਤ ਦਿੱਕਤ ਆਉਂਦੀ ਹੈ ਜੀ।
ਹਾਂ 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 ਹਾਂ, ਆਹ ਬਹੁਤ ਸਮੱਸਿਆ ਉੱਥੇ।
ਢਾਈ ਢਾਈ ਤਿੰਨ ਤਿੰਨ ਘੰਟੇ ਦਾ ਜਾਮ ਲੱਗ ਜਾਂਦਾ ਜੀ। ਲਿੰਕ ਰੋਡ ਹੈ ਇੱਥੇ ਆਪਣਾ, ਇੱਥੇ ਇੱਥੇ ਕਿਸੇ ਵੀ ਸਟੇਟ ਤੋਂ ਬੰਦੇ ਨੇ ਆਉਣਾ ਹੋਵੇ ਤੇ ਇੱਕ ਤਾਂ ਦੱਸਣ ਦੀ ਲੋੜ ਨਹੀਂ, ਗੁਰੂਆਂ ਪੀਰਾਂ ਦੀ ਇੱਕ ਸਿੱਧੇ ਰੋਡ ਆ ਜੀ, ਵੱਡੇ ਰੋਡ ਆ।
ਹਾਂ ਹਾਂ, ਧਰਤੀ। ਹਾਂ ਹਾਂ, ਆਪਾਂ ਪਹਿਲਾਂ ਉਹੀ ਗੱਲ ਕੀਤੀ ਵੀ ਜਿਹੜੀ ਇੱਕ ਲੋਕੇਸ਼ਨ ਆ, ਜਾਮ ਨਹੀਂ ਲੱਗੂ ਇੱਥੇ, ਕਿੰਨਾ ਮਰਜ਼ੀ ਇਕੱਠ ਹੋਏ, ਕਿਤੋਂ ਮਰਜ਼ੀ ਬੰਦੇ ਆਉਣ ਜਾਣ ਹਨਾ, ਜਾਮ ਵਾਲੀ ਕੋਈ ਦਿੱਕਤ ਨਹੀਂ ਇੱਥੇ ਨਾ।
ਹਾਂਜੀ ਹਾਂਜੀ, ਨਾ ਨਾ, ਜਾਮ ਨਹੀਂ ਲੱਗੂਗਾ ਜੀ, ਨਹੀਂ ਨਹੀਂ ਨਹੀਂ। ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਦਿੱਕਤ ਨਹੀਂ ਜੀ।
ਹਾਂ, ਜਿਵੇਂ ਮੁਕਤਸਰ ਆਪਾਂ ਨੂੰ ਇਹ ਸਮੱਸਿਆ ਆਉਂਦੀ ਹੈ ਜਾਮ ਦੀ ਜ਼ਿਆਦਾਤਰ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਕਈ ਦਿਨਾਂ ਤੋਂ ਮੈਂ ਤੁਹਾਡੀ ਚਰਚਾ ਜਾਂ ਤੁਹਾਡਾ ਗੁਰਬਖਸ਼ ਘੋੜਾ ਵੀ ਹੈ ਨਾ, ਮਤਲਬ ਕਿ ਵਧੀਆ।
ਹਾਂਜੀ, ਵਧੀਆ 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 ਕਿਰਪਾ ਹੈ ਜੀ, ਵਧੀਆ ਕਿਰਪਾ ਮਾਲਕ ਦੀ ਜੀ।
ਹਾਂ, ਅੱਛਾ।
ਇਹ ਆਪਣੇ ਗੁਰੂ ਆ ਜੀ ਡਾਕਟਰ ਕੁਲਵੰਤ ਸਿੱਧੂ, ਉਹਨਾਂ ਨੂੰ ਵੀ ਸ਼ੌਂਕ ਸੀ ਜਦੋਂ ਉਹਨਾਂ ਕੋਲੇ ਕੰਮ ਧੰਦਾ ਸਿੱਖਦੇ ਸੀਗੇ, ਤੇ ਉਹਨਾਂ ਨੂੰ ਵੀ ਸ਼ੌਂਕ ਸੀਗੀ।
ਹਾਂਜੀ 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 ਹਾਂਜੀ
ਤੇ ਉਦੋਂ ਬਾਅਦ ਉਹ ਅਮਰੀਕਾ ਚਲੇ ਗਏ ਤੇ ਮੈਂ ਮੈਡੀਕਲ ਸਟੋਰ ਉੱਥੇ ਕਰ ਲਿਆ ਜੀ।
ਹਾਂਜੀ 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 ਹਾਂਜੀ।
ਤੇ ਉਦੋਂ ਬਾਅਦ ਨਾਲ ਘੋੜੇ ਰੱਖ ਲਏ। ਤੇ ਉਹ ਗੱਲ ਚੱਲੀ ਸੀ ਡਾਕਟਰ ਸਾਹਿਬ ਨਾਲ, ਮੈਨੂੰ ਕਹਿੰਦਾ ਵੀ ਇਹ ਤੇਰਾ ਪਹਿਲਾ ਘੋੜਾ ਹੈ, ਇਹਨੂੰ ਤੂੰ ਕਿਸੇ ਕੀਮਤ ਤੇ ਨਹੀਂ ਵੇਚਣਾ, ਜਦੋਂ ਤੱਕ ਜਾਊਗਾ ਇਹ ਉਹ ਕਮਰਾ ਤੱਕ ਨਾਲ ਹੀ ਜਾਊਗਾ।
ਅੱਛਾ। ਹਾਂਜੀ ਹਾਂਜੀ, ਬਿਲਕੁਲ।
ਪਰਮਾਤਮਾ ਲੰਮੀਆਂ ਉਮਰਾਂ ਬਖਸ਼ੇ ਜੀ।
ਮਤਲਬ ਕਿ ਇਸ ਗੁਰਬਖਸ਼ ਘੋੜੇ ਨਾਲ ਡਾਕਟਰ ਕੁਲਵੰਤ ਸਿੰਘ ਸਿੱਧੂ ਦੀਆਂ ਵੀ ਯਾਦਾਂ ਜੁੜੀਆਂ ਹੋਈਆਂ ਨੇ ਹਨਾ।
ਯਾਦਾਂ ਜੁੜੀਆਂ ਹੋਈਆਂ ਜੀ। ਹਾਂਜੀ ਹਾਂਜੀ ਹਾਂਜੀ, ਜਦੋਂ ਬੱਚਾ ਲਿਆਂਦਾ ਸੀ, ਮਤਲਬ ਵੀ ਉਹਨਾਂ ਨੂੰ ਮੈਂ ਵੀਡੀਓ ਕਾਲ ਤੇ ਜਾਂ ਗੱਲਬਾਤ ਹੁੰਦੀ ਰਹਿੰਦੀ ਸੀਗੀ, ਉਹ ਕਹਿੰਦੇ ਸੀ ਵੀ ਇਹਨੂੰ ਪਾਲਣਾ ਹੈ।
ਹਾਂ, ਸਭ ਤੋਂ ਵਧੀਆ ਗੱਲ ਆ। ਹਾਂ ਹਾਂ ਹਾਂ, ਹਾਂ ਹਾਂ ਹੂੰ ਹਾਂ ਹਾਂ ਹਾਂ
ਲੋਕ ਇਹਨੂੰ ਕੁਝ ਕਹੀ ਜਾਣ, ਸਵਾਰੀ ਕਰਨੀ ਹੈ ਤਾਂ ਹੁਣ ਵੀ ਉਹਨਾਂ ਨੇ ਮੇਲੇ ਤੇ ਆਉਣਾ ਸੀ, ਕਹਿੰਦੇ ਵੀ ਘੋੜੇ ਦੀ ਸਵਾਰੀ ਕਰਨੀ ਹੈ, ਘੋੜੀ ਦੀ ਸਵਾਰੀ ਨਹੀਂ ਕਰਨੀ।
ਹਾਂ। ਤੇ ਇਹਦੀ ਏਜ ਕਿੰਨੀ ਹੈ ਇਸ ਟਾਈਮ?
ਏਜ ਇਹਦੀ ਜੀ 8 ਸਾਲ ਏਜ ਹੋ ਗਈ ਜੀ।
ਅੱਛਾ, ਤੇ ਬਲੱਡ ਲਾਈਨ ਇਹਦੀ?
ਇਹ ਦਲਸ਼ੇਰ ਕਾਕੀ ਦੇ ਬੱਚਾ ਜੀ, ਭਲਵਾਨਾਂ ਕੋਲੇ ਹੁੰਦਾ ਜੀ ਦਲਸ਼ੇਰ ਕਾਕੀ, ਨੁਕਰਾ ਘੋੜਾ, ਬਹੁਤ ਨਾਮੀ ਘੋੜਾ ਸੀ ਜੀ, ਉਹਦਾ ਬੱਚਾ ਜੀ ਇਹ।
ਅੱਛਾ ਅੱਛਾ ਅੱਛਾ
ਕਰੈਕਟਰ ਦੋਨੇ ਪੂਰੇ ਕਰਦਾ ਜੀ, ਮੰਨ ਲਓ ਵੀ ਬਲੱਡ ਲਾਈਨ ਵੀ ਦੱਸਦਾ ਆਪਦੀ ਵੀ ਨੁਕਰੇ ਦਾ ਬੱਚਾ ਹੈ ਤੇ ਮਾਰਵਾੜੀ ਵੀ ਸਾਰੇ ਕਰੈਕਟਰ ਹੈ ਜੀ।
ਅੱਛਾ। ਓਕੇ।
ਤੁਸੀਂ ਆਮ ਘੋੜੇ ਦੇਖੋਗੇ, ਤੁਹਾਨੂੰ ਮੰਨ ਲਓ ਵੀ 4-4 3-3 ਸਾਲ ਦੇ ਦੋ ਦੋ ਦੰਦ ਘੋੜੇ ਏਡੇ ਏਡੇ ਚੌੜੇ ਤੇ ਪਾਟਣ ਤੇ ਆਏ ਹੁੰਦੇ ਆ, ਲੱਗਦਾ ਵੀ ਬੜੇ ਵੱਡੇ ਘੋੜੇ ਆ, ਤੇ ਇਹ ਤੁਹਾਨੂੰ ਜਵਾਨ ਲੱਗੂ, ਮਤਲਬ ਇਹਦੇ ਮਸਲਸ ਵਗੈਰਾ ਜਿਹੜੇ ਹੈਗੇ ਤੇ ਫਿਟਨੈਸ ਆ ਘੋੜੇ ਦੀ, ਨੈਚੁਰਲ ਡਾਈਟ ਤੇ ਹੈ ਜੀ।
ਹਾਂ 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 ਹਾਂ, ਬਿਲਕੁਲ ਬਿਲਕੁਲ।
ਇਹ ਬਸ਼ੇਰਾ ਹੀ ਲੱਗੂ ਦੇਖਣ ਵਾਲਾ ਕੋਈ ਬੰਦਾ ਇਹਨੂੰ ਜਿਹੜਾ ਪਾਰਖੋ ਤਾਂ ਕਹਿ ਦੂ, ਆਮ ਬੰਦਾ ਕੋਈ ਯਾਰ ਬਸ਼ੇਰਾ ਖੜਾ।
ਹੂੰ ਹੂੰ ਹਾਂ, ਬਸ਼ੇਰਾ ਖੜਾ, ਬਾਕੀ ਦੇਖਣ ਹੀ ਦਿੰਦਾਗਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਵੀ ਆਪਦੀ ਜਿਵੇਂ ਆਪਾਂ ਪੰਜਾਬੀ ਕਹਾਵਤ 'ਚ ਕਹਿੰਦੇ ਵੀ ਯਾਰ ਉਮਰ ਲੁਕੋ ਆ ਨਾ, ਮਤਲਬ ਕਿ ਅੱਜ ਵੀ ਐਂ ਲੱਗਦਾ ਯਾਰ ਜਿਵੇਂ ਹੁਣ ਇਹ ਤਿਆਰ ਹੋਣਾ ਇਹਨੇ ਹਨਾ।
ਤੋਰਾ ਬਹੁਤ ਸੋਹਣਾ ਜੀ। ਹਾਂਜੀ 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 ਹਾਂਜੀ, ਤਿਆਰ ਹੋਣਾ।
ਹਾਂ।
ਇਹਦਾ ਇਹੀ ਕਾਰਨ ਆ ਬਾਈ ਜੀ, ਇੱਕ ਤਾਂ ਇਹਦੀ ਡਾਈਟ ਨੈਚੁਰਲ ਹੈ, ਇਹਨੂੰ ਕੋਈ ਸਟੀਰੋਇਡ ਵਗੈਰਾ ਹੈ ਨਹੀਂ।
ਅੱਛਾ, ਠੀਕ ਆ।
ਜ਼ਿਆਦਾ ਤੋਂ ਜ਼ਿਆਦਾ ਇਹਨੂੰ ਲਿਵਰ ਟੌਨਿਕ ਦੇ ਦਿੰਨੇ ਆਪਾਂ, ਉਹ ਵੀ ਗਰਮੀਆਂ ਦੇ ਵਿੱਚ, ਉਹ ਵੀ 2-3 ਦਿਨ, ਮੰਨ ਲਓ ਵੀ ਮਹੀਨੇ 'ਚ 2-3 ਦਿਨ, ਤਾਂ 3 ਮਹੀਨਿਆਂ ਤੋਂ ਡੀਵਾਰਮਿੰਗ ਕਰਦੇ ਆ ਜੀ।
ਓਕੇ। ਹਾਂ ਹਾਂ, ਠੀਕ ਆ।
ਤੇ ਹੋਰ ਇਹਦਾ ਕੋਈ ਨਹੀਂ, ਤਾਂ ਕਰਕੇ ਘੋੜਾ ਉਹ ਲੱਗਦਾ ਨਹੀਂ, ਓਵਰ ਡਾਈਟ ਨਹੀਂ ਇਹਨੂੰ।
ਅੱਛਾ, ਓਕੇ, ਬਿਲਕੁਲ।
ਆਪਣੇ ਵਾਲਾ ਹਿਸਾਬ ਹੁੰਦਾ ਜੀ, ਜਿਵੇਂ ਮੰਨ ਲਓ ਹੁਣ ਪੇਟ ਵੱਧ ਗਿਆ, ਉਮਰ ਵੱਡੀ ਲੱਗਣ ਲੱਗ ਜਾਂਦੀ ਆ, ਤੇ ਓਵਰਵੇਟ ਘੋੜਾ ਨੁਕਸਾਨ ਹੀ ਹੈ ਜੀ।
ਹਾਂ ਹਾਂ, ਵੰਡਣ ਲੱਗ ਜਾਂਦੀ ਆ। ਹਾਂ ਹਾਂ
ਜਿਹੜੇ 8-8 ਸਾਲਾਂ ਦੇ ਜਾਂ 7-7 ਸਾਲਾਂ ਦੇ ਘੋੜੇ ਮਰੀ ਜਾਂਦੇ ਆ, ਤੇ ਉਹ ਓਵਰਵੇਟ ਕਾਰਨ, ਓਵਰ ਡਾਈਟ ਕਰਕੇ ਮਰਦੇ ਆ ਜੀ।
ਹਾਂ, ਓਕੇ, ਵੀ ਜ਼ਿਆਦੇ ਹਾਂ ਬੰਨੇ ਰਹਿੰਦੇ ਆ।
ਸਾਨੀ ਘੋੜੇ ਹੁੰਦੇ ਆ, ਬੰਨੇ ਰਹਿੰਦੇ ਆ। ਇਹਦਾ ਤੋਰਾ ਫੇਰਾ ਆਪਣੇ ਮੈਂ 10-10 15-15 ਕਿਲੋਮੀਟਰ ਕੱਢ ਦਿੰਦਾ ਜੀ।
ਅੱਛਾ ਅੱਛਾ।
ਮਾਨ ਵਾਲੇ ਮੇਰੇ ਨਾਨਕੇ ਆ, ਰਾਮੇ ਤੋਂ ਮਾਨ ਵਾਲਾ, ਤਰਖਾਨ ਵਾਲਾ, ਤੇ ਇਧਰੋਂ ਨਰੰਗ, ਫੁੱਲੋ ਫੁੱਲੋ ਜਿਹਾ ਹੋ ਜਾਂਦਾ ਤੇ ਦਾਣਾ ਪਾਣੀ ਵੀ ਛੱਡ ਜਾਂਦਾ।
ਹਾਂ, ਅੱਛਾ, ਹਾਂਜੀ। ਹਾਂ, ਮੇਲੇ ਚੱਕ ਥੋੜਾ ਜਿਹਾ ਹੋ ਜਾਂਦਾ।
ਉਹ ਬਹੁਤ ਵਧੀਆ ਕਿਰਪਾ ਜੀ।
ਹਾਂ ਹਾਂ,
ਉਹਦਾ 3 ਸਾਲ ਦਾ ਬੱਚਾ ਬਿਠਾ ਦਿਓ, ਡੇਗਦਾ ਨਹੀਂ ਜੀ।
ਅੱਛਾ, ਤੇ ਆਪਣਾ ਸਰਵਿਸ ਵਾਸਤੇ ਵੀ ਤਿਆਰ ਹੋ?
ਹਾਂਜੀ ਹਾਂਜੀ, ਸਰਵਿਸ ਵਾਸਤੇ ਤਿਆਰ ਆ ਜੀ।
ਅੱਛਾ
ਰਿਜ਼ਲਟ ਆ ਗਿਆ ਤਾਂ ਬਹੁਤ ਵਧੀਆ ਰਿਜ਼ਲਟ ਆਇਆਗਾ।
ਅੱਛਾ,
ਤੇ ਉਹ 11,000 ਇਹਦੀ ਆਪਾਂ ਫੀਸ ਰੱਖੀ ਆ ਜੀ, ਤੇ ਚੰਬੀਆਂ ਘੋੜਿਆਂ ਤੇ ਨੁਕਰੇ ਬੱਚੇ ਦੇਊਗਾ ਜੀ 110%।
ਓਕੇ, ਤੇ ਵੀ ਸਰਵਿਸ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਅੱਛਾ, ਰਿਜ਼ਲਟ ਆਪਣੇ ਅੱਖਾਂ ਸਾਹਮਣੇ ਹੈਗਾ।
ਹਾਂ, ਅੱਖੇ ਸਾਹਮਣੇ ਆਪਣੀ ਜਮਾ ਮਾਰਵਾੜੀ ਘੋੜੀ ਤੇ ਰਿਜ਼ਲਟ ਆਇਆ, ਉਹ ਤੁਹਾਨੂੰ ਫੋਟੋ ਭੇਜ ਦਿਆਂਗੇ ਜੀ ਉਹਦੀ।
ਅੱਛਾ ਡਾਕਟਰ ਸਾਹਿਬ, ਇੱਕ ਇਹਨੇ ਪੋਜੀਸ਼ਨ ਵੀ ਕੱਢੀ ਆ ਨਾ, ਉਹ ਕਿੱਥੋਂ ਦੀ ਪੋਜੀਸ਼ਨ ਤੇ ਕਦੋਂ ਕੱਢੀ ਸੀ, ਕਿਹੜੇ ਸੰਨ ਚ?
ਹਾਂਜੀ ਹਾਂਜੀ ਹਾਂਜੀ। ਇਹ ਨਾ ਜੀ ਮੰਨ ਲਓ ਵੀ 21 ਪਤਾ ਨਹੀਂ 20 ਚ ਕੱਢੀ ਸੀ, ਉਦੋਂ ਅਸੀਂ ਗਏ ਸੀਗੇ ਤੇ ਹਨੂਮਾਨਗੜ੍ਹ ਵੱਡੀ ਛੋਟੀ ਦੋਨੇ ਚਾਲਾਂ 'ਚ ਹੀ, ਵੱਡੀ ਦੇ ਵਿੱਚ ਇਹ ਫਸਟ ਆਇਆ ਸੀ ਤੇ ਛੋਟੀ ਦੇ ਵਿੱਚ ਸੈਕੰਡ ਆਇਆ ਸੀ।
ਅੱਛਾ, ਠੀਕ ਆ। ਅੱਛਾ, ਓਕੇ, ਠੀਕ ਆ।
ਤੇ ਇੱਕ ਨਾ ਫਰੀਦਕੋਟ ਸ਼ੋਅ ਹੋਇਆ ਸੀਗਾ, ਉਹ ਜਿਹਨੇ 70 ਘੋੜਿਆਂ ਦੇ ਵਿੱਚੋਂ 6ਵਾਂ ਨੰਬਰ ਚੱਕਿਆ ਸੀਗਾ ਜੀ।
ਹਾਂ ਹਾਂ, ਅੱਛਾ,
ਉਹਨਾਂ ਨੇ ਇਨਾਮ ਵੀ ਵਧੀਆ ਦਿੱਤੇ ਸੀਗੇ, ਝੁੱਲ ਵਗੈਰਾ ਘੋੜੇ ਨੂੰ ਬਹੁਤ ਵਧੀਆ ਸਨਮਾਨਿਤ ਕੀਤਾ ਸੀਗਾ ਜੀ।
ਹਾਂ ਹਾਂ, ਅੱਛਾ
ਹਾਂਜੀ ਹਾਂਜੀ। ਚਾਲਬਾਜ਼ ਆ ਜੀ, ਤੁਰਦਾ ਬਹੁਤ ਸੋਹਣਾ, 40 ਬਿੱਲ ਤੇ ਤੁਰਦਾ ਗਾ।
ਅੱਛਾ ਜੀ। ਅੱਛਾ
ਤੇ ਇਹ ਵੀ ਹੁਣੇ ਪਰਚੇਜ ਕੀਤਾ, ਇਹਦੀ ਸਵਾਰ ਕਰੂਗਾ ਮਿੰਟੂ ਕਰੂਗਾ ਜੀ ਸਵਾਰੀ ਇਹਦੀ।
ਅੱਛਾ, ਠੀਕ ਆ।
ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਬਾਈ ਮਿੰਟੂ ਗੁਰੂ ਦੀ ਸਵਾਰੀ ਹੈ। ਤੇ ਇਹਦੀ ਹਾਈਟ ਵਗੈਰਾ?
ਇਹਦੀ ਹਾਈਟ, ਇਹ ਮਾਰਵਾੜੀ ਸਿੰਧੀ ਮਿਕਸ ਹੈ ਜੀ।
ਅੱਛਾ,
ਚਾਲਬਾਜ਼ ਘੋੜਾ ਇਹਦੀ 58 59 ਇੰਚੀ ਹਾਈਟ ਹੈ ਜੀ।
ਓਕੇ। ਤੇ ਏਜ?
ਹਾਂਜੀ ਹਾਂਜੀ।
ਏਜ ਇਹਦੀ ਵੀ 7-8 ਸਾਲ ਹੀ ਹੈ ਜੀ।
ਅੱਛਾ, ਤੇ ਅੱਗੇ ਆਪਣੇ ਕੋਲੇ ਹੋਰ?
ਇਹ ਤੋਰੇ ਵਾਲਾ ਘੋੜਾ ਜੀ। ਹਾਂਜੀ ਹਾਂਜੀ, ਹੋਰ ਬਤਾਬ ਦਾ ਬੱਚਾ,
ਨਹੀਂ, ਇਹਦਾ ਬਾਪ ਬਹੁਤ ਵਧੀਆ ਭੱਜਦਾ ਰਿਹਾ।
ਅੱਛਾ ਅੱਛਾ ਅੱਛਾ, ਹਾਂ ਹਾਂ ਹਾਂ, ਅੱਛਾ
ਬਤਾਬ ਦਾ ਬੱਚਾ ਜਿਹੜਾ ਬਾਈ ਜਸਪਾਲ ਵਾਲੇ ਅੰਕਲ ਦਾ ਨੁਕਰਾ ਘੋੜਾ, ਉਹ ਘਰੇ ਘੋੜਾ ਖੜਾ ਗਾ। ਇੱਕ ਹੋਰ ਚਾਲਬਾਜ਼ ਘੋੜਾ ਘਰੇ ਖੜਾ, ਇੱਕ ਕਾਲੀ ਮਾਰਵਾੜੀ ਘੋੜੀ ਖੜੀ ਹੈ।
ਅੱਛਾ, ਠੀਕ।
ਹਾਂਜੀ ਹਾਂਜੀ, ਉਹ ਅਗਲੇ ਮੇਲੇ ਤੇ ਸ਼ੋਅ ਕਰਾਂਗੇ ਜੀ ਨੁਕਰਾ।
ਆਪਾਂ ਗੁੜੀਆ ਨਾਲ ਗੱਲ ਕਰ ਲਈ ਥੋੜੀ ਨਾ।
ਹਾਂਜੀ।
ਹਾਂਜੀ ਬੇਟਾ, ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਅੱਛਾ, ਤੇ ਮੇਲਾ ਕਿਵੇਂ ਲੱਗਿਆ ਇਹ?
ਮੇਲਾ ਬਹੁਤ ਵਧੀਆ ਲੱਗਿਆ ਆ। ਆਪਣਾ ਤੀਸਰਾ ਮੇਲਾ ਤਲਵੰਡੀ ਸਾਬੋ ਤੇ ਪਹਿਲਾਂ ਨਾਲੋਂ ਵੀ ਕਾਫੀ ਜ਼ਿਆਦਾ ਰਸ਼ ਹੈ।
ਅੱਛਾ
ਮੈਂ ਤਿੰਨੇ ਮੇਲੇ ਅਟੈਂਡ ਕੀਤੇ ਆ। ਫਸਟ ਮੇਲੇ ਤੇ ਮੈਂ ਸਿਰਫ ਰੇਸ ਵਾਲੇ ਦਿਨ ਆਈ ਸੀਗੀ ਆਪਣੇ ਬ੍ਰਦਰਸ ਨਾਲ, ਤੇ ਪਿਛਲੇ ਮੇਲੇ ਤੇ ਵੀ ਆਪਾਂ ਆਪਣੇ ਗੁਰਬਖਸ਼ ਨੂੰ ਲੈ ਕੇ ਆਏ ਸੀ, ਤੇ ਇਸ ਵਾਰ ਰਣਜੀਤ ਨੂੰ ਵੀ ਨਾਲ ਹੀ।
ਅੱਛਾ, ਹਾਂਜੀ, ਅੱਛਾ ਅੱਛਾ, ਇਹਦਾ ਨਾਮ ਰਣਜੀਤ ਆ।
ਹਾਂਜੀ, ਇਹਦਾ ਨਾਮ ਰਣਜੀਤ।
ਇਹ ਮਾਲਵਾੜੀ ਚ ਪੈਂਦਾ ਬੇਟਾ?
ਇਹਦਾ ਜਿਹੜਾ ਬਾਪ ਸੀ ਉਹ ਸਿੰਧੀ ਸੀ, ਠਾਕਰਾਂ ਕੋਲ ਪੁਰਾਣਾ ਘੋੜਾ ਸੀਗਾ, ਰਾਜਸਥਾਨ ਚ ਕਾਫੀ ਉਹ ਭੱਜਿਆ ਆ, ਤੇ ਇਹਦੀ ਮਾਂ ਮਾਰਵਾੜੀ ਸੀਗੀ।
ਓਕੇ, ਠੀਕ ਆ, ਹਾਂਜੀ
ਤੇ ਉਹ ਤੋਂ ਬਾਅਦ ਚ ਇਹ ਅੱਗੇ ਰਾਜਸਥਾਨ ਚ ਕਾਫੀ ਲੋਕਾਂ ਕੋਲ ਰਿਹਾ, ਕਾਫੀ ਰੇਸਾਂ ਦੇ ਵਿੱਚ ਹਿੱਸਾ ਲਿਆ ਤੇ ਕਾਫੀ ਨਾਮ ਇਹਨੇ ਜਿੱਤੇ ਆ।
ਹਾਂਜੀ,
ਆਪਣੇ ਕੋਲੇ ਕੁਝ ਮਹੀਨੇ ਪਹਿਲਾਂ ਹੀ ਆਇਆ।
ਅੱਛਾ। ਤੇ ਘਰੇ ਆਪਣੇ ਹੋਰ ਵੀ ਕੋਈ ਜਾਨਵਰ?
ਘਰੇ ਆਪਣੇ ਨੁਕਰਾ ਵਛੇਰਾ ਆ, ਜੋ ਮੇਰਾ ਲਾਡਲਾ ਹੈ ਜ਼ੁਹੇਬ, ਉਹ 3 ਸਾਲ ਦਾ ਹੋ ਗਿਆ 12 ਤਰੀਕ ਨੂੰ, ਤੇ ਅਗਲੇ ਮੇਲੇ ਤੇ ਉਹਨੂੰ ਲਿਆਵਾਂਗੇ।
ਅੱਛਾ ਅੱਛਾ, ਠੀਕ ਆ,
ਕੇਰਾਂ ਹਜੇ ਉਹ ਤੰਗ ਕਰਦਾ।
ਅੱਛਾ,
65 ਇੰਚ ਤੋਂ ਉੱਪਰ ਉਹਦੀ ਹਾਈਟ ਹੋ ਗਈ ਹੈ, ਸਾਰਾ ਨੈਚੁਰਲ ਹੈ ਉਹ ਜਿੰਨਾ ਵੀ ਮੈਂ ਰੱਖਿਆ।
ਓਕੇ, ਠੀਕ।
ਹਾਂਜੀ
ਤੇ ਇੱਕ ਮੁਸਕਾਨ ਬੇਟਾ, ਇਹ ਸਾਨੂੰ ਪਤਾ ਲੱਗਿਆ ਵੀ ਤੁਸੀਂ ਘੋੜਿਆਂ ਦੇ ਨਾਲ ਨਾਲ ਹੋਰ ਜਾਨਵਰਾਂ ਦੇ ਵੀ ਸ਼ੌਂਕ ਰੱਖੇ ਹੋਏ ਆ ਨਾ, ਜਿਵੇਂ ਬਿੱਲੀ ਤੇ ਕਬੂਤਰ ਵਗੈਰਾ।
ਹਾਂਜੀ, ਮੇਰੇ ਕੋਲ ਘਰੇ ਕਬੂਤਰ, ਖਰਗੋਸ਼, ਕੁੱਕੜ ਅਤੇ ਦੋ ਬਿੱਲੇ ਨੇ ਮੇਰੇ ਕੋਲ, ਅਮਰੀਕਨ ਸ਼ਾਰਟ ਹੇਅਰ ਤੇ ਇੱਕ ਜਰਮਨ ਸ਼ੈਫਰਡ ਕੁੱਤੀ ਆ।
ਅੱਛਾ, ਹਾਂਜੀ, ਅੱਛਾ,
ਤੇ ਹੋਰ ਵੀ ਜਿੰਨੇ ਜਾਨਵਰ, ਮੈਨੂੰ ਇਹ ਹੁੰਦਾ ਘਰੇ ਵੱਧ ਤੋਂ ਵੱਧ ਜਾਨਵਰ ਹੋਣ। ਜਿਵੇਂ ਹੁਣ ਮੇਰੀ ਗਾਂ ਨੇ ਬੱਚਾ ਦਿੱਤਾ, ਉਹ ਵੀ ਰੱਖਿਆ ਹੋਇਆ ਮੈਂ।
ਹਾਂਜੀ, ਅੱਛਾ ਅੱਛਾ। ਤੇ ਇੱਕ ਬੇਟਾ, ਮਤਲਬ ਕਿ ਇਹ ਤਾਂ ਤੁਹਾਡੇ ਸ਼ੌਂਕ ਹੋ ਗਏ ਨਾ, ਸ਼ੌਂਕ ਦੇ ਨਾਲ ਨਾਲ ਤੁਹਾਡੀ ਸਟੱਡੀ ਬਾਰੇ ਵੀ ਕੋਈ ਥੋੜਾ ਦੱਸੋ।
ਹਾਂਜੀ, ਸਟੱਡੀ ਵਿੱਚ ਮੇਰੀ ਪੋਸਟ ਗ੍ਰੈਜੂਏਸ਼ਨ ਹੋਈ ਹੋਈ ਆ, MBA pass out ਹੈ ਮੈਂ, ਐਂਡ ਨਾਓ ਮੈਂ ਹੁਣ ਫੈਸ਼ਨ ਡਿਜ਼ਾਈਨਿੰਗ ਦਾ ਡਿਪਲੋਮਾ ਕਰ ਰਹੀ ਹਾਂ ਆਪਣਾ।
ਓਕੇ, ਅੱਛਾ, ਠੀਕ ਆ।
ਹਾਂਜੀ,
ਤੇ ਇਹਦੇ ਮਤਲਬ ਕਿ ਸਟੱਡੀ ਦੇ ਨਾਲ ਨਾਲ ਤੁਸੀਂ ਇਹ ਸ਼ੌਂਕ ਵੀ ਪਾਲ ਰਹੇ ਹੋ ਨਾ?
ਸ਼ੌਂਕ ਵੀ ਆ, ਐਂਡ ਇਹਨਾਂ ਦੇ ਜੋ ਖਰਚਾ ਪਾਣੀ ਆਉਂਦਾ ਉਸ 'ਚ ਮੈਂ ਆਪਦਾ ਕੰਟਰੀਬਿਊਸ਼ਨ ਦਿੰਦੀ ਹਾਂ। ਮੈਂ ਸਮਾਲ ਬਿਜ਼ਨਸ ਵੀ ਆਪਣਾ ਕਰ ਰਹੀ ਹਾਂ।
ਵੈਰੀ ਗੁੱਡ, ਠੀਕ ਆ।
ਹਾਂਜੀ
ਤੇ ਬਾਈ ਮਿੰਟੂ ਦਾ ਵੀ ਫਿਰ ਪੂਰਾ ਤੁਹਾਡੇ ਫਾਦਰ ਸਾਹਿਬ ਦਾ ਵੀ ਸਹਿਯੋਗ ਹੋਊਗਾ ਨਾ?
ਹਾਂਜੀ ਹਾਂਜੀ, ਉਹਨੂੰ ਛੱਡ ਗਏ ਸੀ ਕੰਮ ਤੇ ਹੁਣ ਦੁਬਾਰਾ, ਹੁਣ ਜਿਵੇਂ ਮੈਂ ਉਹਨਾਂ ਨੂੰ ਕਿਹਾ ਹੋਇਆ, ਮੈਂ ਤੁਹਾਨੂੰ ਰੱਖਿਆ ਹੋਇਆ, ਹੁਣ ਤੁਸੀਂ ਘੋੜੇ ਸੰਭਾਲਣੇ ਮੇਰੇ।
ਹਾਂ, ਦੁਬਾਰੇ ਫੇਰ ਤੁਸੀਂ ਮਤਲਬ ਕਿ ਉਸੇ ਲਾਈਨ ਤੇ ਲਿਆਂਦਾ ਨਾ।
ਹਾਂਜੀ ਹਾਂਜੀ, ਅੱਗੇ ਲਗਾ ਲਓ ਉਧਰ।
ਅੱਛਾ, ਘੋੜੀਆਂ ਦੇ ਨਾਲ ਨਾਲ ਬੇਟਾ ਤੁਹਾਨੂੰ ਇਹ ਅੱਛਾ ਬਿੱਲੀਆਂ ਦੇ ਵੀ ਸ਼ੌਂਕ ਹੈ ਨਾ?
ਹਾਂਜੀ, ਵੈਸੇ ਕਦੇ ਸੋਚਿਆ ਨਹੀਂ ਸੀ ਮੈਂ ਬਿੱਲੀ ਰੱਖਣੀ ਆ, ਵੀ ਉਹ ਆਪ ਆਪਣੇ ਜਿਹੜੀ ਆਂਦੀ ਹੁੰਦੀ ਸੀ ਨਾ ਘਰੇ ਬਿੱਲੀ, ਉਹਨੂੰ ਕਦੇ ਪਾ ਦੇਣਾ ਕੁਝ, ਬਟ ਇਹ ਵੀ ਦੋਵਾਂ ਸਬੱਬ ਨਾਲ ਹੀ ਆਏ ਆ ਮੇਰੇ ਕੋਲ।
ਅੱਛਾ, ਹਾਂ ਹਾਂ, ਅੱਛਾ, ਠੀਕ ਆ,
ਮੇਰਾ ਕੋਈ ਏਦਾਂ ਇਰਾਦਾ ਨਹੀਂ ਸੀ ਮੈਂ ਬਿੱਲੀ ਰੱਖਣੀ ਹੈ।
ਓਕੇ,
ਇਹ ਤੁਹਾਨੂੰ ਦੱਸਿਆ ਜਿੱਦਾਂ ਕਿ ਮੇਰੇ ਜਿਹੜੇ ਫੁੱਫੜ ਜੀ ਨੇ ਉਹਨਾਂ ਨੇ ਗਿਫਟ ਕਰਤਾ, ਐਂਡ ਇਹ ਆਪਣੇ ਪਿੰਡ 'ਚ ਕੋਈ ਲੈ ਕੇ ਆਇਆ ਸੀ, ਉਹਨਾਂ ਤੋਂ ਹੈਂਡਲ ਨਹੀਂ ਹੋਇਆ, ਉਹ ਆਪਾਂ ਨੂੰ ਦੇ ਗਏ।
ਠੀਕ ਆ, ਅੱਛਾ,
ਤੇ ਦੋਵੇਂ ਮਤਲਬ ਤੁਸੀਂ ਸਮਝੋ ਮੇਰੇ ਕੋਲ ਆਪਦੀ ਮਰਜ਼ੀ ਨਾਲ ਹੀ ਆਏ ਨੇ।
ਠੀਕ ਆ। ਤੇ ਆਪਸ ਵਿੱਚ ਸ਼ਾਂਤ ਰਹਿੰਦੇ ਜਦੋਂ ਘਰੇ ਇਕੱਠੇ ਰਹਿੰਦੇ ਆ?
ਹਾਂਜੀ, ਇਹ ਥੋੜਾ ਜਿਹਾ ਇਹ ਵੀ ਸ਼ਾਂਤ ਰਹਿੰਦਾ ਹੈ, ਉਹ ਜੇ ਇਕੱਠੇ ਛੱਡ ਦਈਏ ਤਾਂ ਸ਼ਾਂਤ ਰਹਿੰਦਾ, ਬਟ ਉਹ ਮੈਚਿਓਰ ਆ।
ਹਾਂ ਹਾਂ,
ਇਹ ਹਜੇ ਨਿੱਕੀ ਏਜ ਦਾ, ਉਹ ਲੜਦਾ ਆ, ਤੇ ਵੈਸੇ ਕਹਿਣਾ ਮੰਨਣ ਨੂੰ ਉਹ ਸਿਆਣਾ ਆ, ਇਹ ਕਹਿਣਾ ਨਹੀਂ ਮੰਨਦਾ।
ਅੱਛਾ, ਠੀਕ ਆ,
ਉਹ ਮੇਰੇ ਬਿਨਾਂ ਕਿਤੇ ਜਾਂਦਾ ਨਹੀਂ, ਇਹਨੂੰ 2 ਮਿੰਟ ਆਪਾਂ ਇਹਦਾ ਵਸਾਹ ਨਹੀਂ ਕਰ ਸਕਦੇ, ਤਾਂ ਪਤਾ ਨਹੀਂ ਕਿੱਥੇ ਲੁਕਣਾ ਜਾ ਕੇ।
ਹਾਂ ਹਾਂ।
ਹਾਂਜੀ।
ਹਾਂਜੀ ਦੋਸਤੋ, ਇਹ ਸੀ ਬਾਈ ਮਿੰਟੂ ਦੇ ਬੇਟੀ ਮੁਸਕਾਨ। ਇਹਨਾਂ ਨੂੰ ਘੋੜੀਆਂ ਦੇ ਨਾਲ ਨਾਲ ਬਿੱਲੀਆਂ ਦਾ ਵੀ ਸ਼ੌਂਕ ਤੇ ਹੋਰ ਵੀ ਬਹੁਤ ਸ਼ੌਂਕ ਆ। ਨਾਲ ਨਾਲ ਸਟੱਡੀ ਵੀ ਇਹਨਾਂ ਦੀ ਚੱਲਦੀ ਆ ਤੇ ਇਹਨਾਂ ਦੇ ਮਤਲਬ ਕਿ ਨਾਲ ਨਾਲ ਇੱਕ ਪੇਂਟਿੰਗ ਦਾ ਵੀ ਸ਼ੌਂਕ ਆ, ਉਹਦੇ ਬਾਰੇ ਵੀ ਆਪਾਂ ਕਰਦੇ ਹਾਂ ਗੱਲਬਾਤ। ਅੱਛਾ, ਇਹ ਪੇਂਟਿੰਗ ਬਾਰੇ ਵੀ ਬੇਟਾ ਤੁਹਾਨੂੰ ਮਤਲਬ ਸ਼ੌਂਕ ਆ ਸ਼ੁਰੂ ਤੋਂ?
ਹਾਂਜੀ, ਮੇਰੀ ਮਤਲਬ ਸ਼ੁਰੂ ਤੋਂ ਆਰਟ ਐਂਡ ਕਰਾਫਟ ਦੇ ਵਿੱਚ ਮਤਲਬ ਰੁਚੀ ਰਹੀ ਆ। ਬਾਕੀ ਕਹਿ ਸਕਦੇ ਹਾਂ ਜਿਵੇਂ ਮੇਰੇ ਨਾਨਾ ਜੀ ਦੀ ਡਰਾਇੰਗ ਕਾਫੀ ਵਧੀਆ ਸੀ।
ਅੱਛਾ।
ਤੇ ਅੱਗੇ ਫਿਰ ਬਲੱਡ 'ਚ ਹੀ ਹੈ ਇਹ ਚੀਜ਼, ਜਿਵੇਂ ਐਮਬ੍ਰੋਇਡਰੀ ਹੋ ਗਈ, ਫੁਲਕਾਰੀ ਦੀ ਕਢਾਈ ਹੋ ਗਈ।
ਹਾਂਜੀ।
ਤੇ ਨਾਲ ਮੇਰਾ ਬੁਟੀਕ ਵਰਕ ਵੀ ਆ, ਉਹ ਵੀ ਚੱਲਦਾ ਹੈ ਆਰਟ
ਵੀ ਆਪਣਾ ਇਹ ਜਿਵੇਂ ਪੁਰਾਣਾ ਕਲਚਰ ਆ ਨਾ ਕਢਾਈ ਦਾ ਹੋਰ ਸਾਰਾ।
ਇਹ ਜਿਵੇਂ ਗੰਢ ਤੋਪਾ ਕਹਿ ਦਿੰਦੇ ਆ।
ਅੱਛਾ ਅੱਛਾ, ਇਹ ਗੰਢ ਤੋਪਾ।
ਇੰਗਲਿਸ਼ ਦੇ ਵਿੱਚ ਆਪਾਂ ਫ੍ਰੈਂਚ ਨੋਟ ਕਹਿ ਦਿੰਦੇ ਆ ਤੇ ਪੰਜਾਬੀ ਚ ਗੰਢ ਤੋਪਾ ਹੋ ਗਿਆ।
ਹਾਂ। ਠੀਕ ਆ।
ਜਿਵੇਂ ਇਹ ਕ੍ਰਾਸ ਸਟਿਚ ਨਾਲ ਪਹਿਲਾਂ ਬੁੜੀਆਂ ਕਾਫੀ ਕਰਦੀਆਂ ਸੀਗੀਆਂ ਆਪਣੇ, ਤੇ ਵੈਸੇ ਮੈਟੀ ਤੇ ਹੁੰਦੀ ਹੈ, ਬਟ ਇਹ ਮੈਂ ਜ਼ਿਆਦਾ ਦੂਸਰੇ ਕੱਪੜੇ ਤੇ ਕੀਤੀ ਹੋਈ ਆ।
ਹਾਂਜੀ। ਅੱਛਾ।
ਹਾਂਜੀ, ਮੈਟੀ ਤੇ ਆਪਾਂ ਨੂੰ ਕ੍ਰਾਸ ਦਾ ਪਤਾ ਹੁੰਦਾ ਕਿੱਥੇ ਪਾਉਣਾ, ਇਹ ਤੇ ਹਜੇ ਘੱਟ ਪਤਾ ਲੱਗਦਾ ਆਪਾਂ ਨੂੰ।
ਹਾਂ ਹਾਂ।
ਮਤਲਬ ਇਸ ਤੇ ਟਫ ਸੀਗੀ, ਮੈਟੀ ਤੇ ਆਸਾਨ ਹੁੰਦੀ ਆ।
ਦੇਖੋ, ਹਾਂ, ਦੇਖੋ ਦੋਸਤੋ, ਅੱਜ ਕੱਲ ਨਵੇਂ ਬੱਚੇ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਜਾ ਚੁੱਕੇ ਆ, ਪਰ ਮੁਸਕਾਨ ਬੇਟੀ ਨੇ ਫੇਰ ਇੱਕ ਪੰਜਾਬ ਦੇ ਵਿੱਚ ਇਹ ਰੀਤ ਚਲਾਤੀ ਹੈ ਨਾ। ਦੇਖੋ ਤੁਹਾਡੇ ਸਾਹਮਣੇ ਆ ਇਹਨਾਂ ਦੀ ਪੇਂਟਿੰਗ ਕਿੰਨੀਆਂ ਸੋਹਣੀਆਂ ਬਣਾਈਆਂ। ਇਹਦਾ ਮਤਲਬ ਕਿ ਸੂਈ ਧਾਗੇ ਨਾਲ ਹੀ ਤਿਆਰ ਕਰੀ ਵੀ ਆ, ਇਹ ਪੇਂਟ ਨਹੀਂ ਕੋਈ, ਇਹ ਸੂਈ ਧਾਗੇ ਨਾਲ ਹੀ ਸਾਰੀ ਵਰਕ ਇਹਨਾਂ ਤੇ ਹੋਇਆ ਪਿਆ।
ਹਾਂਜੀ, ਇਹ ਦੋਵੇਂ।
ਚਲੋ ਠੀਕ ਹੈ ਬੇਟਾ, ਅਣਖ ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਧੰਨਵਾਦ ਤੁਹਾਡਾ ਵੀ।